ਭੀੜ ਦੇਖ ਕੇ ਬਦਲ ਗਿਆ ਬੰਦਾ, ਏਦਾਂ ਨਾ ਥਾਣੇ ਕੋਲ।
ਨਹੀਂ, ਪਹਿਲਾਂ ਵੀਡੀਓ ਪਾਤੀ।
13 ਰੁਪਏ ਦਾ।
ਪਹਿਲਾਂ ਵੀਡੀਓ ਪਾਤੀ।
ਹੁਣ ਅੱਜ ਦੇਖ ਉਹ ਧੱਕਾ, ਵੀਡੀਓ ਬਹੁਤ ਚੱਲ ਗਈ, ਲੋਕੀ ਆ ਗਏ, ਹੁਣ ਆ ਦੁਕਾਨ ਨਹੀਂ ਆਏ।
ਉਹ ਵੀਡੀਓ ਚੱਲ ਗਈ। ਇੱਥੇ ਪਬਲਿਕ ਆਈ ਆ, ਜਿੱਥੇ 13-13 ਰੁਪਏ ਦੀਆਂ ਕਹਿੰਦੇ ਸ਼ਰਟਾਂ ਦੇਣੀਆਂ ਨੇ, ਤੇ ਉਹ ਬੰਦੇ ਨੇ ਦੁਕਾਨ ਹੀ ਨਹੀਂ ਖੋਲ੍ਹੀ ਹੈਗੀ, ਪਬਲਿਕ ਹੀ ਇੰਨੀ ਜ਼ਿਆਦਾ ਆ ਗਈ। ਦੇਖੋ ਕਿੰਨੀ ਜ਼ਿਆਦਾ ਭੀੜ ਆ। ਆਹ ਦਿੰਦੇ ਆ 13 ਰੁਪਏ ਸ਼ਰਟ ਦਾ ਹਾਲ। ਦੇਖੋ, ਪਹਿਲਾਂ ਵੀਡੀਓ ਪਾਤੀ ਕਿ 13-13 ਰੁਪਏ ਦੀ ਸ਼ਰਟ ਦਵਾਂਗੇ, ਜਦੋਂ ਹਨਾ ਹਜ਼ਾਰਾਂ ਸੈਂਕੜਿਆਂ ਦੇ ਹਿਸਾਬ ਨਾਲ ਪਬਲਿਕ ਆ ਗਈ ਸ਼ਰਟਾਂ ਲੈਣ, ਉਦੋਂ ਉਹ ਭੱਜ ਗਿਆ, ਆਇਆ ਹੀ ਨਹੀਂ ਦੁਕਾਨ ਤੇ। ਇੰਨੀ ਜ਼ਿਆਦਾ ਪਬਲਿਕ ਆ ਗਈ ਨਾ ਸ਼ਰਟਾਂ ਲੈਣ ਵਾਸਤੇ, ਉੱਥੇ ਹਰ ਪਾਸੇ ਜਾਮ ਹੀ ਜਾਮ ਲੱਗ ਗਿਆ। Welcome back to my channel friends. ਆਹ ਦੇਖ ਲਓ ਹਨਾ, ਇੱਥੇ ਪਬਲਿਕ ਆਈ ਆ, ਜਿੱਥੇ 13-13 ਰੁਪਏ ਦੀਆਂ ਕਹਿੰਦੇ ਸ਼ਰਟਾਂ ਦੇਣੀਆਂ ਨੇ, ਤੇ ਉਹ ਬੰਦੇ ਨੇ ਦੁਕਾਨ ਹੀ ਨਹੀਂ ਖੋਲ੍ਹੀ ਹੈਗੀ, ਪਬਲਿਕ ਹੀ ਇੰਨੀ ਜ਼ਿਆਦਾ ਆ ਗਈ। ਤੁਹਾਨੂੰ ਦਿਖਾਊਂਗਾ ਕਿ ਕਿੱਥੇ ਕਿੱਥੇ ਲੋਕਾਂ ਨੇ ਅੱਜ 13-13 ਦੀ ਸੇਲ ਲਾਈ ਆ। ਬਟ ਬਹੁਤ ਗਲਤ ਹੋਇਆ ਵਾ, ਇੰਨੀ ਜ਼ਿਆਦਾ ਪਬਲਿਕ ਆਈ ਹੋਈ ਆ, ਇੱਥੇ ਖੜਨ ਨੂੰ ਵੀ ਜਗ੍ਹਾ ਨਹੀਂ ਹੈਗੀ। ਵੀਡੀਓ ਚੱਲ ਹੀ ਬਹੁਤ ਗਈ। ਦੇਖੋ, ਬਹੁਤ ਦੂਰੋਂ ਦੂਰੋਂ ਲੋਕ ਆਏ ਨੇ। ਵੈਸੇ ਨਾ ਲੋਕਾਂ ਨੂੰ ਹਰਾਸਮੈਂਟ ਵੀ ਬਹੁਤ ਹੋਏ ਨੇ ਵਿਚਾਰੇ। ਲੋਕਾਂ ਨੇ ਤਾਂ ਵੀਡੀਓ ਦੇਖੀ, ਵੀਡੀਓ ਦੇਖ ਕੇ ਆਏ ਨੇ ਕਿ ਇੱਥੇ 13 ਰੁਪਏ ਦੀ ਸ਼ਰਟ ਦੇਣਗੇ, ਬਟ ਬੰਦੇ ਨੇ, ਉਹਨੂੰ ਚਾਹੀਦਾ ਸੀ ਕਿ ਕੂਪਨ ਵੰਡਦਾ ਜਾਂ ਕਿਸੇ ਗੁਰੂ ਘਰ ਜਾ ਕੇ ਇਦਾਂ ਕਰ ਦਿੰਦਾ, ਜੇ ਉਹਦੇ ਕੋਲੇ ਬਹੁਤੀਆਂ ਹੀ ਸ਼ਰਟਾਂ ਸੀਗੀਆਂ। ਦੇਖੋ, ਤੁਹਾਨੂੰ ਮਾਲਕ ਵੀ ਦਿਖਾ ਦਿੰਦਾ ਮੈਂ, ਉਹ ਆਇਆ ਹੀ ਨਹੀਂ ਹੈਗਾ ਅੱਜ। ਦੇਖੋ ਕਿੰਨੀ ਜ਼ਿਆਦਾ ਭੀੜ ਆ। ਆਹ ਦਿੰਦੇ ਆ 13 ਰੁਪਏ ਸ਼ਰਟ ਦਾ ਹਾਲ। ਦੇਖੋ, ਉਹਦੇ ਕੋਲੇ 8-10, 10-15 ਸ਼ਰਟਾਂ ਹੋਣੀਆਂ ਨੇ ਬਸ, ਉਹਦੀ ਸੇਲ ਲਾਈ ਹੋਣੀ ਆ। ਦੁਨੀਆ ਆ ਗਈ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ, ਖੜਨ ਨੂੰ ਵੀ ਜਗ੍ਹਾ ਨਹੀਂ ਹੈਗੀ। ਨਾ ਵੀਡੀਓ ਪਾਤੀ ਵੀ 13 ਰੁਪਏ ਦੀ ਸ਼ਰਟ ਦਊਂਗਾ, ਉਹ ਵੀਡੀਓ ਗਈ ਚੱਲ ਤੇ ਇੱਥੇ ਲੱਗ ਗਏ ਜਾਮ। ਆਹ ਦੇਖੋ ਕਿੰਨੇ ਜ਼ਿਆਦਾ ਜਾਮ ਲੱਗੇ ਹੋਏ, ਖੜਨ ਨੂੰ ਜਗ੍ਹਾ ਨਹੀਂ ਹੈਗੀ। ਓਨੀਆਂ ਤਾਂ ਉਹਦੇ ਕੋਲੇ ਦੁਕਾਨ 'ਚ ਸਮਾਨ ਨਹੀਂ ਹੈਗਾ ਜਿੰਨੀ ਦੁਨੀਆ ਆ ਗਈ। ਇਹ ਹੈਗੀ ਆ ਸੋਸ਼ਲ ਮੀਡੀਆ ਦੀ ਪਾਵਰ। ਦੇਖ ਲਓ ਕਿੰਨੀ ਜ਼ਿਆਦਾ, ਸਿਰਫ ਉਹਨੇ ਕਿਹਾ ਸੀਗਾ 13 ਰੁਪਏ ਦੀ ਸ਼ਰਟ ਦਵਾਂਗੇ। ਤੁਹਾਨੂੰ ਵੀਡੀਓ ਵੀ ਦਿਖਾਊਂਗਾ ਕਿ ਕਿਹੜੀ ਵੀਡੀਓ ਦੁਕਾਨ ਵਾਲੇ ਦੀ ਵਾਇਰਲ ਹੋਈ ਸੀ, ਜਿਹਦੇ ਕਰਕੇ ਇੰਨੀ ਪਬਲਿਕ 13 ਰੁਪਏ ਦੀ ਸ਼ਰਟ ਲੈਣ ਆਈ ਆ। ਤੇ ਉੱਥੇ ਮੀਡੀਆ ਵਾਲੇ ਵੀ ਬਹੁਤ ਆਏ ਹੋਏ ਸੀਗੇ। ਇਹ ਉਹ ਵੀਡੀਓ ਆ ਜਿਹੜੀ ਕਿ ਵਾਇਰਲ ਹੋਈ ਆ। ਇਸ ਵੀਡੀਓ ਕਰਕੇ ਹੀ ਪਬਲਿਕ ਬਹੁਤ ਜ਼ਿਆਦਾ ਇਕੱਠੀ ਹੋ ਗਈ। ਇਸ ਵੀਡੀਓ ਵਿੱਚ ਹੀ ਕਿਹਾ ਸੀਗਾ ਕਿ ਜਿਹੜੀ ਮਰਜ਼ੀ ਤੁਸੀਂ ਆਪਣੇ ਪਸੰਦ ਦੀ ਸ਼ਰਟ ਲੈ ਸਕਦੇ ਹੋ ਸਿਰਫ 13 ਰੁਪਏ ਦੀ।
ਹੁਣ ਇਹ ਦੇਖੀ ਸੀਗੀ ਵੀਡੀਓ, ਹੁਣ ਇਹ ਇੰਸਟਾਗ੍ਰਾਮ ਤੋਂ ਇਹ ਵੀਡੀਓ ਡਿਲੀਟ ਹੋ ਚੁੱਕੀ ਆ। ਆਜੋ ਤੁਹਾਨੂੰ ਹੋਰ ਵੀ ਦਿਖਾਉਣਾ ਇਕੱਠ ਕਿੰਨਾ ਵਾ ਜ਼ਿਆਦਾ।
ਭੀੜ ਦੇਖ ਕੇ ਬਦਲ ਗਿਆ ਬੰਦਾ ਏਦਾਂ ਦਾ ਜਾਣੇ ਕੋਲ।
ਨਹੀਂ, ਪਹਿਲਾਂ ਵੀਡੀਓ ਪਾ ਤੀ।
13 ਰੁਪਏ ਦਾ।
ਪਹਿਲਾਂ ਇੱਕ ਦੋ ਜਗ੍ਹਾ ਤੇ ਤੁਹਾਨੂੰ ਹੋਰ ਵੀ ਲੈ ਕੇ ਜਾਊਂਗਾ ਜਿਨ੍ਹਾਂ ਨੇ ਇਦਾਂ ਹੀ 13 13 ਰੁਪਏ ਦਾ ਸੇਲ ਲਾਈ ਸੀ। 13 ਰੁਪਏ ਦੀ ਸ਼ਰਟ ਦਵਾਂਗੇ, 13 ਰੁਪਏ ਦਾ ਆਹ ਦਵਾਂਗੇ। ਆਹ ਦੇਖ ਲਓ। ਬਟ ਹਨਾ ਲੋਕ ਵੀ ਹੈਗੇ ਆ ਇਦਾਂ ਦੇ, ਜਾਂ ਤਾਂ ਹਨਾ ਉਹਨੂੰ ਚਾਹੀਦਾ ਸੀਗਾ ਇੱਕ ਦਿਨ ਪਹਿਲਾਂ ਟੋਕਨ ਵੰਡਦਾ ਤਾਂ ਇਹ ਸਿਸਟਮ ਰੱਖਦਾ। ਆਹ ਦੇਖ ਲਓ ਜਾਮ ਕਿੰਨੇ ਲੱਗ ਗਏ। ਹੁਣ ਉਹ ਗਿਆ ਭੱਜ ਬੰਦਾ ਦੁਕਾਨਦਾਰ, ਉਹਨੇ ਖੋਲੀ ਨਹੀਂ ਹੈਗੀ ਦੁਕਾਨ ਇੰਨੀ ਦੁਨੀਆ ਦੇਖ ਕੇ। ਹੁਣ ਇਹ ਤਾਂ ਸੋਚਿਆ ਸੀਗਾ ਵੀ ਚੱਲ 8-10 ਸ਼ਰਟਾਂ ਦੇ ਦੂੰਗਾ ਮੈਂ। ਆਹ ਦੇਖੋ।